ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਜਿੱਥੇ ਪਿੰਡਾਂ 'ਚ ਅਤਿ ਆਧੁਨਿਕ ਲਾਇਬ੍ਰੇਰੀਆਂ ਖੋਲ੍ਹੀਆਂ ਜਾ ਰਹੀਆਂ ਨੇ, ਉੱਥੇ ਜ਼ਿਲ੍ਹਾ ਲਾਇਬ੍ਰੇਰੀਆਂ ਦਾ ਨਵੀਨੀਕਰਨ ਵੀ ਕੀਤਾ ਜਾ ਰਿਹਾ ਹੈ, ਤਾਂ ਕਿ ਅਨੁਕੂਲ ਅਤੇ ਸ਼ਾਂਤਮਈ ਵਾਤਾਵਰਣ 'ਚ ਵਿਦਿਆਰਥੀ ਪੜ੍ਹਾਈ ਕਰਕੇ ਉੱਚੇ ਮੁਕਾਮ ਹਾਸਲ ਕਰ ਸਕਣ।
ਮੇਰੇ ਨਾ ਘਰ ਦੇ ਹਾਲਾਤ ਬਾਹਲੇ ਸੈੱਟ ਨਹੀਂ ਸੀਗੇ। ਅਸੀਂ ਚਾਰ ਭੈਣਾਂ ਹਾਂ ਤੇ ਇੱਕ ਭਰਾ ਹੈ। ਮੇਰੇ ਡੈਡੀ ਨੂੰ ਅਧਰੰਗ ਹੋ ਗਿਆ ਸੀਗਾ, ਜਿਸ ਕਰਕੇ ਲਗਾਤਾਰ ਘਰੇ ਆਹ ਰਿਸ਼ਤੇਦਾਰਾਂ ਦਾ ਤੇ ਆਂਢੀਆਂ ਗੁਆਂਢੀਆਂ ਦਾ ਆਉਣਾ ਰਹਿੰਦਾ ਸੀਗਾ।
ਸੋ ਇਸ ਕਰਕੇ ਹਰਪ੍ਰੀਤ ਸੰਗਰੂਰ ਲਾਇਬ੍ਰੇਰੀ ਆ ਕੇ ਪੜ੍ਹਨ ਲੱਗੀ।
ਜ਼ਿਲ੍ਹਾ ਲਾਇਬ੍ਰੇਰੀ ਆਉਂਦੇ ਮੈਨੂੰ 5-6 ਮਹੀਨੇ ਹੋ ਗਏ। ਮੈਂ ਇੱਥੇ ਲਗਾਤਾਰ 5-6 ਘੰਟੇ ਪੜ੍ਹਦੀ ਹਾਂ। ਲਗਾਤਾਰ 5-6 ਘੰਟੇ ਪੜ੍ਹਾਈ ਕਰਨ ਦੌਰਾਨ ਮੇਰਾ ਪੰਜਾਬ ਪੁਲਿਸ 2024 ਪੇਪਰ ਕਲੀਅਰ ਹੋ ਚੁੱਕਾ ਹੈ। ਹੁਣ ਮੈਂ ਇੱਥੇ ਜ਼ਿਲ੍ਹਾ ਲਾਇਬ੍ਰੇਰੀ ਸੰਗਰੂਰ ਸਬ ਇੰਸਪੈਕਟਰ ਦੇ ਪੇਪਰ ਦੀ ਤਿਆਰੀ ਕਰ ਰਹੀ ਹਾਂ।
1 ਕਰੋੜ 12 ਲੱਖ ਦੀ ਲਾਗਤ ਨਾਲ ਬੰਦਾ ਸਿੰਘ ਬਹਾਦਰ ਜ਼ਿਲ੍ਹਾ ਲਾਇਬ੍ਰੇਰੀ ਸੰਗਰੂਰ ਨੂੰ ਇੱਕ ਆਦਰਸ਼ ਲਾਇਬ੍ਰੇਰੀ ਵਜੋਂ ਸਥਾਪਿਤ ਕੀਤਾ ਗਿਆ ਹੈ। ਸੂਬੇ ਭਰ ਦੀਆਂ ਲਾਇਬ੍ਰੇਰੀਆਂ ਦਾ ਇਸੇ ਤਰਜ਼ ਤੇ ਨਵੀਨੀਕਰਨ ਕੀਤਾ ਜਾਵੇਗਾ।
ਲਾਇਬ੍ਰੇਰੀਆਂ ਖੋਲ੍ਹ ਕੇ ਉੱਥੇ ਡੀਸੀ ਕਿਵੇਂ ਬਣਦੇ ਹਨ, ਇਸ ਤਰ੍ਹਾਂ ਦੀਆਂ ਕਿਤਾਬਾਂ ਪਈਆਂ ਨੇ, ਜਵਾਕਾਂ ਨੂੰ ਜ਼ਰੂਰ ਭੇਜਿਓ ਉੱਥੇ। ਅਫਸਰ ਕਿਵੇਂ ਬਣੀਦਾ, ਸਾਰੀਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਪਈਆਂ ਨੇ।
ਪੰਜਾਬ ਸਰਕਾਰ ਦੀ ਲਾਇਬ੍ਰੇਰੀਆਂ ਰਾਹੀਂ ਵਿਦਿਆਰਥੀਆਂ ਨੂੰ ਕਿਤਾਬਾਂ ਦੀ ਚੇਟਕ ਲਾਉਣਾ ਇੱਕ ਚੰਗੇ ਸਮਾਜ ਦੀ ਸਿਰਜਣਾ ਵੱਲ ਇੱਕ ਵੱਡਾ ਕਦਮ ਸਾਬਿਤ ਹੋਵੇਗਾ।